ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੇ ਵੀਡੀਓਆਂ ਵਧੀਆ ਰਹਿੰਦੀਆਂ ਨੇ ਬਾਈ ਜੀ। ਆਪਾਂ ਲੈ ਕੇ ਆਏ ਬਾਈ ਉਹੀ ਕਬੂਤਰ, ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਬਾਈ ਜੀ। ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ। ਰੇਟ ਨਹੀਂ ਘਟੂਗਾ ਪਰ ਕੁਆਲਿਟੀ ਦੇਵਾਂਗੇ ਬਾਈ। ਸਰਦਈ ਨੀਲੀ ਛਾਤਰੀ ਦੇ ਇੱਕ ਘਰ ਦੇ ਬਾਈ ਸਾਰੇ ਕਬੂਤਰ। ਇਹ ਜਿਹੜੇ ਬਚ ਗਏ ਐਤਕੀ, ਆਪਣੇ ਬਚੇ ਹੋਏ ਕਬੂਤਰ ਜਿਹੜੇ ਬਾਈ ਐਤਕੀ ਬਚ ਗਏ ਆਹ ਸਾਲ ਵਾਲੇ, ਉਹ ਕਬੂਤਰ ਨੇ ਬਾਈ। ਉਡਾਉਣੇ ਨੇ ਗਾਹਾਂ ਉਡਾ ਵੀ ਸਕਦੇ ਹੋ, ਬੱਚਿਆਂ ਦੇ ਲਾਉਣੇ ਬੱਚੇ ਦੇ ਲਾ ਸਕਦੇ ਹੋ। ਫੁੱਲ ਚੰਗੀ ਕੁਆਲਿਟੀ ਹੈ ਬਾਈ ਜੀ। ਠੀਕ ਹੈ ਬਾਈ ਜੀ। ਜਿਹੜੇ ਲੋਕ ਕਹਿੰਦੇ ਵੀ ਤਿੰਨ ਸੌ ਚੋਂ ਕੱਢ ਕੇ ਤੁਸੀਂ ਦੋ ਹਜ਼ਾਰ ਦਾ ਜਾਂ ਹਜ਼ਾਰ ਦਾ ਜੋੜਾ ਵੇਚਦੇ ਆ, ਬਾਈ ਐ ਨਹੀਂ ਵੇਚਿਆ ਜਾਊਗਾ ਕਦੇ ਵੀ। ਅੱਜ ਤੁਹਾਨੂੰ ਕਬੂਤਰਾਂ ਦੀ ਕੁਆਲਿਟੀ ਵੀ ਦਿਖਾਵਾਂਗੇ ਬਾਈ। ਠੀਕ ਹੈ ਨਾ? ਜਿਹੜੇ ਕਮੈਂਟਾਂ 'ਚ ਬੋਲਦੇ ਹੁੰਦੇ ਨਾ, ਉਹ ਕਮੈਂਟਾਂ 'ਚ ਬੋਲਣਾ ਛੱਡ ਦਿਓ ਬਾਈ, ਕਿਉਂਕਿ ਸਾਡੀ ਕੁਆਲਿਟੀ ਦੇਵਾਂਗੇ ਤਾਂ ਐਨ ਪੂਰੀ ਵਧੀਆ ਕੁਆਲਿਟੀ ਦੇਵਾਂਗੇ ਬਾਈ ਜੀ। ਜੇ ਤਿੰਨ ਸੌ ਵਾਲੇ ਤਾਂ ਤਿੰਨ ਸੌ ਵਾਲਿਆਂ 'ਚ ਦੇਵਾਂਗੇ, ਜੇ ਹਜ਼ਾਰ ਰੁਪਈਆ ਤਾਂ ਹਜ਼ਾਰ ਰੁਪਈਏ ਵਾਲੇ 'ਚ ਹੀ ਦੇਵਾਂਗੇ ਬਾਈ। ਠੀਕ ਹੈ ਨਾ ਬਾਈ? ਕਬੂਤਰ ਦੇਖੋ ਤੁਸੀਂ, ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਆ ਬਾਈ ਜੀ। ਕਬੂਤਰਾਂ ਦੀ ਤੁਹਾਨੂੰ ਕੁਆਲਿਟੀ ਦਿਖਾਵਾਂਗੇ ਅੱਜ ਨਿਰੀ। ਜਿਹੜੇ ਕਹਿੰਦੇ ਹੁੰਦੇ ਬਾਈ ਉਹ ਕਬੂਤਰ ਨੇ, ਇੱਕ ਘਰ ਦੇ ਨੀਲੀ ਛਾਤਰੀ ਦੇ ਬਾਈ ਲੱਗੇ ਹੋਏ ਸਾਰੇ ਦੇ ਸਾਰੇ। ਐਤਕੀ ਬਚ ਗਏ ਬਾਈ ਉਹ ਕਬੂਤਰ ਹੈ ਬਾਈ ਜੀ। ਕਰੋ ਸ਼ੌਂਕ ਬਾਈ। ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਕਬੂਤਰ ਆ ਬਾਈ। ਲਓ ਬਾਈ ਜੀ, ਕਰੋ ਫਰਾਂ ਦੀ ਕੁਆਲਿਟੀ ਚੈੱਕ। ਇਹ ਸਾਰੇ ਦੇ ਸਾਰੇ ਕਬੂਤਰ ਉੱਡੇ ਹੋਏ ਆ ਬਾਈ। ਠੀਕ ਹੈ, ਬਾਜ਼ੀਆਂ ਛੱਡਣ ਨਹੀਂ ਰਹਿ ਗਏ ਐਤਕੀ ਤੇ ਗਾਹਾਂ ਕੱਢਣੇ ਕੱਢ ਸਕਦੇ ਹੋ ਤੁਸੀਂ, ਜੋੜਿਆਂ 'ਚ ਪਾਉਣੇ ਜੋੜਿਆਂ 'ਚ ਵੀ ਪਾ ਸਕਦੇ ਹੋ। ਪੂਰੀ ਚੰਗੀ ਕੁਆਲਿਟੀ ਆ ਬਾਈ ਜੀ। ਲਓ ਬਾਈ ਜੀ, ਦੇਖੋ ਤੁਸੀਂ ਕਬੂਤਰ ਦੇਖੋ ਬਾਈ, ਬੰਬ ਨੇ ਬੰਬ। ਲਓ ਬਾਈ ਜੀ, ਕਰੋ ਸ਼ੌਂਕ। ਇੱਕ ਘਰ ਦੇ ਕਬੂਤਰ ਆ ਬਾਈ ਜੀ, ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਬਾਈ। ਇਹ ਵੀ ਇਹਨਾਂ ਦੇ ਸਿਰ ਤੇ ਨੀਲਾ ਰੰਗ ਤਾਂ ਲੱਗਿਆ ਬਾਈ ਜੀ। ਇਹ ਇਹ ਨੀਲੀ ਛਾਤਰੀ ਦੇ ਆ ਬਾਈ ਜੀ। ਲਓ ਬਾਈ ਜੀ, ਪੈਰ 'ਚ ਪੱਕੀ ਠੱਲ ਪਈ ਹੋਈ ਆ ਬਾਈ ਇਹਦੇ। ਠੀਕ ਹੈ ਬਾਈ ਜੀ, ਕਰਾ ਦੇ ਵੀ ਸ਼ੌਂਕ ਕਰਾ ਦੇ ਅੱਜ ਜੋਤ ਇਹਨਾਂ ਦਾ, ਕੋਈ ਕਹਿ ਨਾ ਸਕੇ ਵੀ ਕੁਛ ਦਿੱਤਾ ਨਹੀਂ ਹੈਗਾ ਸਾਨੂੰ। ਲਓ ਬਾਈ ਜੀ, ਕਰੋ ਸ਼ੌਂਕ। ਕਾਲਾ ਚੀਨਾ ਕਬੂਤਰ ਹੈਗਾ, ਖੱਟੀਆਂ ਅੱਖਾਂ ਹੈਗੇ, ਕਾਲੀ ਪੂਰੀ ਨੋਕ ਆ ਬਾਈ ਜੀ। ਫਰਾਂ ਦੀ ਕੁਆਲਿਟੀ ਚੈੱਕ ਕਰੋ ਬਾਈ।
ਕਾਲਾ ਜੀ ਨਾ ਸਰਦਈ ਛਾਤਰੀ ਦੇ ਲੱਗਿਆ ਹੋਇਆ ਬਾਈ, ਸਰਦਈ ਨੀਲੀ ਦੇ ਲੱਗੇ ਹੋਏ ਬਾਈ ਸਾਰੇ ਦੇ ਸਾਰੇ। ਇੱਕ ਘਰ ਦੇ ਕਬੂਤਰ ਆ ਬਾਈ, ਇਹਦੀ ਪੱਕੀ ਠੱਲ ਪਈ ਹੋਈ ਆ ਬਾਈ ਜੀ। ਚੈੱਕ ਕਰ ਲਓ ਪੰਜੇ ਤੁਸੀਂ ਬਾਈ, ਠੀਕ ਹੈ ਨਾ ਬਾਈ। ਗਾਹਾਂ ਡਾਉਣੇ ਨੇ ਡਾ ਸਕਦੇ ਹੋ, ਨਸਲ ਨੂੰ ਰੱਖਣੇ ਨਸਲ ਨੂੰ ਵੀ ਰੱਖ ਸਕਦੇ ਹੋ ਬਾਈ। ਤਿੰਨ ਤਿੰਨ ਸੌ ਦੇ ਦੇਣੇ ਆ ਬਾਈ, ਕੋਈ ਆਪਾਂ ਨੇ ਮਹਿੰਗੇ ਨਹੀਂ ਦੇਣੇ ਹੈਗੇ ਬਾਈ। ਲੋਕ ਵਿੱਚ ਕਮੈਂਟ ਕਰ ਦਿੰਦੇ ਆ ਬਾਈ, ਕਮੈਂਟ ਤੁਸੀਂ ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ, ਠੀਕ ਹੈ ਨਾ। ਦੂਜੇ ਕਨੀ ਦੇਖ ਕੇ ਕਮੈਂਟ ਨਾ ਕਰੋ, ਜਿਹੋ ਜਿਹੇ ਤੁਸੀਂ ਆਪ ਸੋਹਣੇ ਹੋ ਬਾਈ, ਉਹੋ ਜਿਹੇ ਸੋਹਣੇ ਕਮੈਂਟ ਕਰਿਆ ਕਰੋ ਬਾਈ। ਲਓ ਬਾਈ ਜੀ, ਕਾਲੀਆਂ ਅੱਖਾਂ, ਚਿੱਟੀ ਨੋਕ ਬਾਈ ਜੀ। ਲਓ ਬਾਈ ਜੀ, ਜਿਹੇ ਜਿਹੇ ਮੇਰਾ ਵੀਰ ਤੁਸੀਂ ਆਪ ਹੋ ਨਾ ਸੋਹਣੇ ਸੁਨੱਖੇ, ਉਹੋ ਜਿਹੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਦੂਜੇ ਕਨੀ ਦੇਖ ਕੇ ਨਾ ਕਮੈਂਟ ਕਰਿਆ ਕਰੋ। ਲਓ ਜੀ, ਬੰਦ ਮੌਜੀ ਕਬੂਤਰੀ ਸਰਦਈ ਛਾਤਰੀ ਦੇ ਬਾਈ, ਇੱਕ ਘਰ ਦੇ ਆ ਸਾਰੇ ਦੇ ਸਾਰੇ, ਠੀਕ ਹੈ ਨਾ ਬਾਈ। ਕਬੂਤਰ ਨੇ ਬਾਈ, ਕੁਛ ਹੋਰ ਨਹੀਂ ਹੈਗਾ। ਦੇਖੋ ਤੁਸੀਂ ਕਬੂਤਰ ਦੇਖੋ, ਅੱਜ ਕੁਆਲਿਟੀ ਦੇਵਾਂਗੇ ਬਾਈ ਤੁਹਾਨੂੰ। ਇਕੱਠੇ ਲੈਣਾ ਕਿਸੇ ਨੇ ਇਕੱਠੇ ਵੀ ਲੈ ਸਕਦੇ ਹੋ ਬਾਈ, ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦਿੱਤੇ ਜਾਣਗੇ ਬਾਈ। ਚਿੱਟੀਆਂ ਅੱਖਾਂ ਬਾਈ, ਗੱਲ ਨਾ ਜਮਾ ਬਾਈ, ਇਹ ਚਿੱਟੀਆਂ ਅੱਖਾਂ, ਬੇਮਲੂਮੇ ਝੁੱਟਾ ਬਾਈ ਇਹਦੇ ਸਿਰ ਤੇ, ਪੂਰੀ ਨੋਕ ਆ ਬਾਈ ਜੀ। ਕਬੂਤਰ ਕੇ ਬੰਬ ਆ, ਬੰਬ ਨਰੇ ਬਾਈ। ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰੋ, ਦੇਖੋ ਕੁਆਲਿਟੀ ਫਰਾਂ ਦੀ ਬਾਈ ਹੈਗੀ ਆ ਨਾ। ਫਰਾਂ ਦੀ ਕੁਆਲਿਟੀ ਚੈੱਕ ਕਰੋ ਬਾਈ, ਅੱਜ ਤੁਹਾਨੂੰ ਕੁਛ ਦੇਣਾ ਬਾਈ ਅੱਜ, ਠੀਕ ਹੈ ਨਾ। ਇਕੱਠੇ ਲੈਣਾ ਇਕੱਠੇ ਲੈ ਸਕਦੇ ਹੋ, ਇੱਕ ਹੀ ਘਰ ਦੇ ਕਬੂਤਰ ਹੈ ਬਾਈ। ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦਿੱਤੇ ਜਾਣਗੇ ਬਾਈ, ਪੰਜ ਰੁਪਏ ਘੱਟ ਨਹੀਂ ਕਰੇ ਜਾਣਗੇ। ਹਾਂ, ਪਰ ਚੀਜ਼ ਦੇਵਾਂਗੇ ਬਾਈ ਅੱਜ, ਕੋਈ ਇਹ ਨਹੀਂ ਹੈਗਾ ਵੀ ਸਾਨੂੰ ਊਈਂ ਆਪਾਂ ਚੱਕ ਕੇ ਫੜਾ ਦਾਂਗੇ ਦੁੱਕੀ ਤਿੱਕੀ, ਉਹ ਚੀਜ਼ ਨਹੀਂ ਹੋਊ ਬਾਈ ਅੱਜ, ਠੀਕ ਹੈ ਨਾ ਵੀ। ਆਪਾਂ ਉਹ ਤਾਂ ਆਪਾਂ ਕਦੇ ਵੀ ਨਹੀਂ ਕਰਦੇ, ਤੁਹਾਨੂੰ ਵੈਸੀ ਗੱਲ ਕਰਦੇ ਆਪਾਂ। ਲਓ ਬਾਈ ਜੀ, ਪੱਥਰ ਰੰਗੀਆਂ ਅੱਖਾਂ ਨੇ ਬਾਈ, ਠੀਕ ਹੈ, ਚਿੱਟੀ ਨੋਕ ਬਾਈ ਜੀ। ਇਹ ਆਧ ਸਰਚਾ ਹੋ ਰਿਹਾ ਬਾਈ। ਸਰਦਈ ਨੀਲੀ ਛਤਰੀ ਦੇ ਬਾਈ ਸਾਰੇ ਦੇ ਸਾਰੇ, ਇੱਕ ਘਰ ਦੇ ਆ ਬਾਈ ਸਾਰੇ ਦੇ ਸਾਰੇ। ਕੁਆਲਟੀਆਂ ਦੇਵਾਂਗੇ ਬਾਈ, ਕੁਆਲਟੀਆਂ ਬੰਬੇ ਦੇਣੀਆਂ ਅੱਜ ਤੁਹਾਨੂੰ। ਲਓ ਬਾਈ ਜੀ, ਕਰੋ ਚੈੱਕ, ਕੁਆਲਟੀਆਂ ਨੇ ਬਾਈ ਕੁਆਲਟੀਆਂ ਚ। ਲਓ ਬਾਈ ਜੀ, ਸੁਨਹਿਰੀ ਅੱਖਾਂ, ਠੀਕ ਆ ਬਾਈ, ਪੂਰੀ ਨੋਕ। ਫਰ ਦੇਖੋ ਬਾਈ, ਤਲਵਾਰ ਵਾਂਗੂ ਤਿੱਖੇ ਫਰ ਨੇ ਬਾਈ। ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ, ਇਕੱਠੇ ਲੈਣੇ ਆ ਕਿਸੇ ਨੇ ਇਕੱਠੇ ਵੀ ਲੈ ਸਕਦਾ ਬਾਈ, ਠੀਕ ਆ ਬਾਈ ਜੀ। ਪਰ ਕੋਈ ਚੀਜ਼ ਦੇਵਾਂਗੇ ਬਾਈ, ਇੱਕ ਘਰ ਦੇ ਨੇ ਲੱਗੇ ਹੋਏ ਬਾਈ, ਸਰਦਈ ਨੀਲੀ ਛਾਤਰੀ ਦੇ ਆ ਬਾਈ ਸਾਰੇ ਦੇ ਸਾਰੇ, ਕੋਈ ਇਹ ਚ ਦੋ ਰਾਏ ਨਹੀਂ ਹੈਗੀ।
ਲਓ ਬਾਈ ਜੀ, ਕਰੋ ਚੈੱਕ ਨਰ ਫੇਰ। ਦੇਖੋ ਤੁਸੀਂ ਕੁਆਲਿਟੀ ਦੇਖੋ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਠੀਕ ਹੈ ਬਾਈ ਜੀ, ਫਰਾਂ ਦੀ ਕੁਆਲਿਟੀ ਚੈੱਕ ਕਰੋ ਬਾਈ। ਲਓ ਬਾਈ ਜੀ, ਪੰਜਿਆਂ ਦੀ ਕੁਆਲਿਟੀ ਵੀ ਚੈੱਕ ਕਰ ਲਓ ਬਾਈ। ਅੱਜ ਤੁਹਾਨੂੰ ਬੰਬੇ ਦੇਣੇ ਆ ਬਾਈ, ਨਰੇ ਬੰਬ। ਕਬੂਤਰ ਦੇਖੋ, ਇੱਕ ਤੋਂ ਇੱਕ ਹੈ ਬਾਈ ਆਇਆ ਹੋਇਆ ਅੱਜ, ਇੱਕ ਤੋਂ ਇੱਕ ਕਬੂਤਰ ਆਇਆ ਹੋਇਆ ਬਾਈ, ਇੱਕ ਤੋਂ ਇੱਕ। ਲਓ ਬਾਈ ਜੀ, ਕਰੋ ਚੈੱਕ। ਚਿੱਟੀ ਅੱਖ ਦੇਖੋ ਕਿੰਨੇ ਦੁੱਧ ਵਰਗੀ ਚਿੱਟੀ ਆ ਬਾਈ। ਇਧਰੋਂ ਕਾਲੀ ਅੱਖ ਦੇਖੋ ਬਾਈ, ਸੰਦੂਰੀ ਪਲਕਾਂ ਬਾਈ। ਠੀਕ ਆ ਬਾਈ ਜੀ, ਗੁਲਾਬੀ ਪਲਕਾਂ ਨੇ, ਸੰਦੂਰੀ ਨਹੀਂ ਆ, ਗੁਲਾਬੀ ਨੇ ਬਾਈ, ਗੁਲਾਬੀ ਪਲਕਾਂ ਨੇ ਬਾਈ। ਕਮਾਂਡਲੀ ਕਬੂਤਰੀ ਆ ਬਾਈ, ਲਾਲ ਚੀਨੀ ਆ ਬਾਈ। ਠੀਕ ਆ ਬਾਈ ਜੀ, ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਸਾਰੇ ਦੇ ਸਾਰੇ। ਲਓ ਬਾਈ ਜੀ, ਚੈੱਕ ਕਰ ਲਓ, ਇੱਕ ਵੀ ਕਬੂਤਰ ਮਾੜਾ ਨਿਕਲ ਗਿਆ ਤਾਂ ਕਿਹੋ ਬਾਈ। ਦੇਣੇ ਆ ਬਾਈ ਤਿੰਨ ਤਿੰਨ ਸੌ ਦੇ ਹਿਸਾਬ ਨੂੰ ਆਪਾਂ ਨੇ ਸਾਰੇ ਸਾਰੇ ਬਾਈ, ਤਿੰਨ ਤਿੰਨ ਸੌ ਦੇ ਹਿਸਾਬ ਨੂੰ ਇਹ ਦੇਣੇ ਆ ਬਾਈ। ਲਓ ਬਾਈ ਜੀ, ਕਰੋ ਚੈੱਕ, ਪੂਰੀ ਨੋਕ ਹੈ ਬਾਈ, ਚਿੱਟੀ ਅੱਖ ਨੇ ਬਾਈ, ਗਾਲੜਾ ਜਿਹਾ ਚੋਂ ਲੱਗਦਾ ਜੀ ਬਾਈ। ਠੀਕ ਹੈ ਬਾਈ, ਲਾਲ ਚੀਨਾ ਜਿਹਾ ਸਿਰ ਤੋਂ ਬਾਈ। ਲਓ ਬਾਈ ਜੀ, ਕਰੋ ਚੈੱਕ, ਸਾਰੇ ਸਾਰੇ ਨੀਲੀ ਛਤਰੀ ਦੇ। ਠੀਕ ਹੈ ਬਾਈ, ਇਹ ਰਹੇ ਹੋਏ ਕਬੂਤਰ ਆ ਬਾਈ ਐਤਕੀ ਜਿਹੜੇ ਬਾਜੀਆਂ ਛੱਡਣ ਕੰਨੇ ਹੋ ਰਹੇ ਬਾਈ, ਉਹ ਕਬੂਤਰ ਆ ਬਾਈ। ਉੱਡਣ ਨੂੰ ਬੰਬ ਕੱਢ ਉੱਡਦੇ ਆ ਬਾਈ ਇਹ ਸਾਰੇ ਦੇ ਸਾਰੇ, ਉੱਡਣ ਨੂੰ ਫੁੱਲੇ ਡਾਵੇ ਆ ਬਾਈ। ਠੀਕ ਹੈ ਬਾਈ ਜੀ, ਲੈ ਵੀ ਕਰੋ ਚੈੱਕ ਬਾਈ, ਕਾਲੀਆਂ ਅੱਖਾਂ, ਚਿੱਟੀ ਨੋਕ, ਉਹੀ ਗੁਲਾਬੀ ਪਲਕਾਂ ਨੇ ਬਾਈ ਜੀ। ਠੀਕ ਹੈ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਇਹ ਬਾਈ ਝਾੜ ਚ ਵੀ ਕਬੂਤਰ ਲਾਸਟ ਲਾਸਟ ਰਹਿੰਦੀ ਹੈ, ਚੌੜੇ ਫਰ ਨੇ ਬਾਈ ਇਹਦੇ ਦੇਖੋ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਕਰਾ ਦੇ ਬਈ ਸ਼ੌਂਕ ਅੱਜ, ਕੱਲੇ ਕੱਲੇ ਕਬੂਤਰ ਦਾ ਸ਼ੌਂਕ ਕਰਾ ਦੇ, ਕੱਲੇ ਕੱਲੇ ਦਾ, ਕੋਈ ਕਹਿ ਨਾ ਦੇਵੇ ਵੀ ਰਹਿ ਗਿਆ। ਲਓ ਬਾਈ ਜੀ, ਕਰੋ ਮਦੀਨ ਚੈੱਕ, ਚਿੱਟੀਆਂ ਅੱਖਾਂ ਨੇ ਬਾਈ, ਕਾਲੇ ਚੁੱਟਾ ਬਾਈ ਸਿਰ ਤੇ, ਕਾਲੀ ਨੋਕ ਹੈ ਬਾਈ ਜੀ, ਚੱਬਾ ਜਿਹਾ ਸਰੇਗਾ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ ਬਾਈ।
ਲੋ ਬਾਈ ਜੀ, ਇਹ ਇਹਦੇ ਪੱਕੀ ਠੱਲ ਪਈ ਹੋਈ ਆ ਬਾਈ ਪੈਰ 'ਚ, ਨੰਬਰ ਵਾਲੀ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰੋ ਕਰੀ ਚੱਲੋ ਚੈੱਕ। ਤੁਹਾਨੂੰ ਅੱਜ ਕਬੂਤਰ ਕੱਲਾ ਕੱਲਾ ਹੀ ਚੈੱਕ ਕਰਾ ਦੇਣਾ ਬਾਈ। ਲਓ ਬਾਈ ਜੀ, ਕਰੋ ਚੈੱਕ ਬਾਈ। ਖੱਟੀਆਂ ਅੱਖਾਂ, ਠੀਕ ਆ ਬਾਈ ਜੀ, ਚਿੱਟੀ ਨੋਕ ਆ ਬਾਈ। ਫਰਾਂ ਦਾ ਸ਼ੌਂਕ ਕਰ ਲਓ ਬਾਈ, ਸਾਫ ਚਿੱਟੇ। ਨੀਲਾ ਰੰਗ ਸਿਰਾਂ ਤੇ ਤਾਂ ਲਾਇਆ ਹੋਇਆ ਬਾਈ, ਕਬੂਤਰ ਕਈ ਵਾਰੀ ਖਾਸੇ ਹੋ ਜਾਂਦਾ, ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੀ ਛਾਤਰੀ ਦੇ ਆ ਬਾਈ ਇਹ, ਤਾਂ ਕਰਕੇ ਨੀਲਾ ਰੰਗ ਲਾਇਆ ਬਾਈ ਛੱਤ ਤੇ। ਦੁੱਧ ਗਿਣਤੀ ਮਾਰੀ ਕਿੰਨੇ ਨੇ? ਲੋ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਚਿੱਟੀ ਨੋਕ ਬਾਈ, ਖੱਟੀਆਂ ਅੱਖਾਂ ਨੇ, ਸਾਫ ਚਿੱਟੇ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਲਓ ਜੀ, ਕਰ ਲਓ ਪੰਜਿਆਂ ਦਾ ਵੀ ਸ਼ੌਂਕ ਬਾਈ, ਕਰਾ ਦੇ ਵੀ ਸ਼ੌਂਕ ਕੱਲੇ ਕੱਲੇ ਦਾ। ਲਓ ਬਾਈ ਜੀ, ਕਰੋ ਚੈੱਕ। ਲਾਲ ਚੀਨਾ ਕਬੂਤਰ ਆ ਬਾਈ, ਚਿੱਟੀਆਂ ਅੱਖਾਂ, ਕਾਲੀ ਪੂਰੀ ਨੋਕ ਆ ਬਾਈ ਜੀ, ਲਾਲ ਚੀਨਾ ਬਾਈ ਜੀ। ਇਹ ਸਾਰੇ ਉੱਡਣ ਵਾਲੇ ਕਬੂਤਰ ਆ, ਜੇ ਉਡਾਉਣੇ ਆ ਉਡਾ ਵੀ ਸਕਦੇ ਹੋ, ਬੱਚਿਆਂ ਦੇ ਲਾਉਣੇ ਬੱਚਿਆਂ ਦੇ ਵੀ ਲਾ ਸਕਦੇ ਹੋ ਬਾਈ। ਕੱਦ ਕਾਠੀ ਦੇ ਵੀ ਪੂਰੇ ਖੁੱਲੇ ਡੁੱਲੇ ਆ ਬਾਈ ਇਹ। ਠੀਕ ਹੈ ਜੀ ਬਾਈ, ਇਹਦੇ ਵੀ ਪੈਰ 'ਚ ਠੱਲ ਪਈ ਹੋਈ ਆ ਬਾਈ। ਲਓ ਜੀ, ਪੰਜਿਆਂ ਦਾ ਸ਼ੌਂਕ ਕਰ ਲਓ। ਕਬੂਤਰ ਇੱਕ ਤੋਂ ਇੱਕ ਹੈ, ਦੇਖੋ ਬਾਈ, ਕੱਦ ਕਾਠ ਵੀ ਦੇਖੋ ਕਬੂਤਰਾਂ ਦੇ ਵੀ ਕੋਈ ਚੀਜ਼ ਹੈਗੀ ਆ ਬਾਈ। ਲਓ ਬਾਈ ਜੀ, ਕਾਲਾ ਚੀਨਾ ਕਬੂਤਰ ਆ ਬਾਈ, ਚਿੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ, ਕਾਲਾ ਚੀਨਾ ਬਾਈ। ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ, ਕੋਈ ਇਹਨਾਂ 'ਚ ਵੱਡਾ ਨਹੀਂ ਹੈਗਾ। ਠੀਕ ਆ ਨਾ, ਵੀ ਕਹੂੰ ਵੱਡਾ ਕਬੂਤਰ, ਵੱਡਾ ਕੋਈ ਨਹੀਂ। ਇਹ ਐਤਕੀ ਵਾਲੇ ਸਾਲ ਵਾਲੇ ਰਹੇ ਹੋਏ ਨੇ ਬਾਈ, ਬਾਜੀ ਛੱਡਣ ਕਿ ਨਹੀਂ ਰਹੇ ਹੋਏ ਨੇ ਬਾਈ। ਠੀਕ ਹੈ ਜੀ, ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ ਸਾਰੇ ਦੇ ਸਾਰੇ। ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਕਿੰਨੇ ਆ ਟੋਟਲ? ਤਿੰਨ ਛੇ ਤੇ ਦੋ ਅੱਠ, ਤਿੰਨ ਛੇ ਤੇ ਦੋ ਅੱਠ, ਸੋਲਾਂ ਕਬੂਤਰ ਆ ਬਾਈ ਟੋਟਲ। ਵਿੱਚੇ ਕਬੂਤਰੀਆਂ, ਵਿੱਚੇ ਕਬੂਤਰ, ਸੋਲਾਂ ਨੇ ਬਾਈ ਜੀ। ਠੀਕ ਆ ਨਾ, ਜੇ ਕਿਸੇ ਨੇ ਇਕੱਠੇ ਲੈਣੇ ਇਕੱਠੇ ਵੀ ਲੈ ਸਕਦੇ ਆ ਬਾਈ। ਇਹ ਵੱਡੇ ਕਬੂਤਰ ਨਹੀਂ ਹੈਗੇ, ਐਤਕੀ ਵਾਲੇ ਰਹੇ ਹੋਏ ਨੇ ਬਾਈ। ਉਹ ਕਬੂਤਰ ਆ ਬਾਈ ਜੀ, ਜਿਹੜੇ ਰਹੇ ਹੋਏ ਨੇ ਐਤਕੀ, ਠੀਕ ਹੈ ਨਾ? ਗਾਂ ਛੱਡਣੇ ਨੇ ਤਾਂ ਤੁਸੀਂ ਛੱਡ ਵੀ ਸਕਦੇ ਹੋਗੇ, ਤੇ ਜੇ ਤੁਸੀਂ ਬੱਚਿਆਂ ਨੂੰ ਰੱਖਣਾ, ਬੱਚਿਆਂ ਨੂੰ ਵੀ ਰੱਖ ਸਕਦੇ ਹੋ ਬਾਈ। ਕਬੂਤਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਕੋਈ ਤੁਹਾਨੂੰ ਇਹ ਨਹੀਂ ਹੈਗਾ ਵੀ ਲੱਲੂ ਪੰਜੂ ਕਬੂਤਰ ਨੇ ਇਹ ਬਾਈ। ਲਓ ਦੇਖੋ ਬਾਈ ਕਬੂਤਰ, ਇੱਕ ਤੋਂ ਇੱਕ ਕਬੂਤਰ ਹੈ ਬਾਈ। ਨੀਲਾ ਰੰਗ ਆਪਾਂ ਨੇ ਲਾਇਆ ਬਾਈ, ਆਪਣੇ ਚੇਤੇ ਰਹਿ ਜਾਂਦਾ ਵੀ ਇਹ ਛਾਤਰੀ ਦਾ ਬਾਈ। ਨਹੀਂ ਆਪਾਂ ਨੂੰ ਕਈ ਵਾਰੀ ਆਪ ਨੂੰ ਨਹੀਂ ਪਤਾ ਲੱਗਦਾ ਕਿਹੜੀ ਛਾਤਰੀ ਦੇ ਕਬੂਤਰ ਆ ਬਾਈ ਇਹ, ਠੀਕ ਹੈ ਨਾ? ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰ ਲਓ, ਕੱਲਾ ਕੱਲਾ ਚੈੱਕ ਕਰਾਇਆ ਜਾ ਰਿਹਾ ਬਾਈ, ਠੀਕ ਹੈ ਜੀ ਬਾਈ। ਆਹ ਲਓ ਜੀ, ਸੋਲਾਂ ਕਬੂਤਰ ਆ ਬਾਈ, ਵਿੱਚੇ ਕਬੂਤਰੀਆਂ ਵਿੱਚੇ ਕਬੂਤਰ ਬਾਈ, ਸੋਲਾਂ ਨੇ ਬਾਈ ਟੋਟਲ ਇਹ। ਜੇ ਕਿਸੇ ਨੇ ਇਕੱਠੇ ਚੱਕਣੇ ਇਕੱਠੇ ਚੱਕ ਸਕਦੇ ਹੋ, ਠੀਕ ਹੈ ਬਾਈ। ਸੋਲਾਂ ਦੇ ਸੋਲਾਂ ਇਕੱਠੇ ਚ ਵੀ ਦੇ ਦਾਂਗੇ ਆਪਾਂ ਤੁਹਾਨੂੰ, ਠੀਕ ਹੈ। ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ, ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਇਹ ਸਾਰੇ ਦੇ ਸਾਰੇ। ਲਓ ਬਾਈ ਜੀ, ਕਰ ਲਓ ਸ਼ੌਂਕ ਕੱਲੇ ਕੱਲੇ ਦਾ। ਇੱਕ ਤੋਂ ਇੱਕ ਕਬੂਤਰ ਆਇਆ ਬਾਈ, ਇੱਕ ਤੋਂ ਇੱਕ ਅੱਜ। ਦੇਖ ਸਕਦੇ ਹੋ ਤੁਸੀਂ ਕਬੂਤਰਾਂ ਦੀ ਕੁਆਲਿਟੀ, ਠੀਕ ਆ ਬਾਈ ਜੀ। ਇੱਕ ਤੋਂ ਇੱਕ ਕਬੂਤਰ ਫਿਰਦਾ ਬਾਈ ਆਇਆ। ਲਓ ਜੀ ਬਾਈ, ਲੈ ਵੀ ਆ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਮੇਰਾ ਵੀਰ ਕਬੂਤਰ ਕਿਹੋ ਜਿਹੇ ਲੱਗੇ, ਕਬੂਤਰ ਕਿਹੋ ਜਿਹੇ ਲੱਗਣੇ ਕਮੈਂਟਾਂ 'ਚ ਦੱਸਿਓ। ਕਮੈਂਟ ਵੀ ਆਪਦੇ ਵਰਗੇ ਸੋਹਣੇ ਸੋਹਣੇ ਕਰਿਆ ਕਰੋ ਬਾਈ, ਠੀਕ ਹੈ ਨਾ? ਦੂਜੇ ਵੀ ਨਹੀਂ ਦੇਖ ਕੇ ਨਾ ਕਰਿਆ ਕਰੋ, ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੀਕ ਹੈ ਨਾ? ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਪੋਜ਼ਿਟਿਵ ਕਰਿਆ ਕਰੋ। ਤੇ ਬਾਕੀ ਬਾਈ ਜੀ ਤਿੰਨ ਤਿੰਨ ਸੌ ਦੇ ਹਿਸਾਬ ਨੂੰ ਆਪਾਂ ਨੇ ਦੇਣੇ ਆ ਸਾਰੇ ਦੇ ਸਾਰੇ, ਠੀਕ ਹੈ ਜੀ। ਇੱਕ ਤੋਂ ਇੱਕ ਕੁਆਲਿਟੀ ਦੇ ਕਬੂਤਰ ਹੈਗੇ। ਤੇ ਬਾਕੀ ਬਾਈ ਜੀ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਫੋਨ ਨੰਬਰ ਮੇਰਾ ਉਹੀ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਬਾਈ ਜੀ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।